ਬੈਲ ਬਾਜੂ ਦੀ ਕਟਿੰਗ, ਠੀਕ ਹੈ ਜੀ। ਆ ਦੇਖੋ, ਆਪਾਂ ਨੇ ਜਿੰਨੀ ਲੰਬਾਈ ਲੈਣੀ ਆ ਉਹ ਲੈ ਲਈ। ਇਸ ਦੇ ਵਿੱਚ ਸਿਰਫ ਆਪਾਂ ਨੇ ਆਪਣੀ ਲੰਬਾਈ ਹੈਗੀ ਆ 15, ਠੀਕ ਹੈ ਜੀ, 15 ਇੰਚ ਦੀ ਲੰਬਾਈ ਹੈ ਬੈਲ ਬਾਜੂ ਦੀ। ਤੇ ਤੁਸੀਂ ਕੱਪੜੇ ਦਾ ਰੁੱਖ ਦੇਖ ਲੈਣਾ ਹਨਾ ਵੀ ਆਪਣਾ ਕਿੱਧਰ ਨੂੰ ਰੱਖਣਾ, ਤੇ ਏਦਾਂ ਕਰ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇਸ ਨੂੰ 7.5 ਦੀ ਮੂਹਰੀ ਰੱਖਣੀ ਆਪਾਂ ਹਨਾ। ਆਪਾਂ ਨੇ 8 ਇੰਚ ਲੈ ਲਿਆ, ਠੀਕ ਹੈ ਜੀ। ਤੇ ਆਪਣਾ 8.5 ਇੰਚ ਮੋਢਾ, ਠੀਕ ਹੈ ਜੀ। ਇੱਧਰੋਂ ਆਪਾਂ ਨੇ ਲੈਣੇ ਆ 3 ਇੰਚ, ਠੀਕ ਹੈ ਜੀ। ਆ ਦੇਖੋ, ਤੇ ਇਹਦਾ ਕਰ ਲਿਆ ਅੱਧ ਤੇ ਏਦਾਂ ਇਹਨੂੰ ਵੀ ਕੱਟ ਪਾਤੀ, ਠੀਕ ਹੈ ਜੀ। ਕੱਟ ਪਾਉਣ ਤੋਂ ਬਾਅਦ ਦੇਖੋ, ਆਪਾਂ ਨੇ ਇੱਥੋਂ ਨਾ 10 ਇੰਚ ਲੈ ਲੈਣਾ, 10 ਇੰਚ, ਠੀਕ ਹੈ ਜੀ। 10 ਇੰਚ ਤੋਂ ਆਪਾਂ ਨੇ ਉੱਥੇ ਰੱਖਿਆ 7.5 ਤੇ ਇੱਥੇ ਰੱਖਣਾ ਆਪਾਂ ਨੇ 6.5, ਠੀਕ ਹੈ ਜੀ। ਹਾਂਜੀ, ਆਪਾਂ ਇੱਥੋਂ ਵਿੱਚ ਕੋਈ ਆ ਗਿਆ ਸੀ, ਇੱਥੋਂ ਆਪਾਂ ਨੇ ਲਿਆ 10, ਠੀਕ ਹੈ। 10 ਤੋਂ ਲੈ ਕੇ ਆਪਾਂ ਨੇ ਇੱਥੇ ਰੱਖ ਲਿਆ 6.5, ਠੀਕ ਹੈ ਜੀ। 6.5 ਤੇ ਆਪਾਂ ਨੇ ਹੁਣ ਜਿੱਦਾਂ ਏਦਾਂ ਮਤਲਬ ਕਿ ਇਹਨੂੰ ਐਵੇਂ ਕਾਟ ਪਾ ਦੇਣੀ ਹੈ, ਜਿਹੜੀ ਆਪਾਂ ਆਮ ਬਾਜੂ ਦੀ ਪਾਉਣੇ ਆ। ਇਹ ਕਾਟ ਪਾਤੀ। ਫਿਰ ਇਸ ਤੋਂ ਬਾਅਦ ਆਪਾਂ ਨੇ ਇੱਥੋਂ ਬੈਲ ਬਾਜੂ ਬਣਾਉਣੀ ਆ ਹਨਾ ਆਪਾਂ ਨੇ। ਇਹ ਦੇਖੋ, ਇੱਥੋਂ ਆਪਾਂ ਨੇ ਏਦਾਂ ਕਾਟ ਪਾ ਦੇਣੀ, ਠੀਕ ਹੈ ਜੀ। ਇਸ ਦੀ ਆਪਾਂ ਤੁਹਾਨੂੰ ਸਟਿਚਿੰਗ ਵੀ ਦੱਸਾਂਗੇ ਤੇ ਕਟਿੰਗ ਵੀ ਦੱਸਾਂਗੇ। ਇਹ ਰੱਖਿਆ ਆਪਾਂ ਨੇ ਇਸ ਦਾ ਮਾਰਜਨ, ਠੀਕ ਹੈ ਜੀ। ਦੇਖੋ, ਇਹ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਦੱਸਿਓ। ਤੇ ਇਹ ਦੇਖੋ, ਇਹ ਐਵੇਂ ਕਰ ਲਿਆ ਆਪਾਂ ਨੇ, ਫਿਰ ਇਸ ਦੀ ਕਟਿੰਗ ਐ ਕਰ ਦੇਣੀ। ਦੇਖੋ, ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ ਲੈਸ ਵਗੈਰਾ ਲਾ ਕੇ, ਇਹ ਐਦਾਂ ਨਹੀਂ ਫੋਲਡ ਹੋਊਗਾ। ਆਪਾਂ ਤੁਹਾਨੂੰ ਸਟਿਚਿੰਗ ਵਿੱਚ ਦੱਸਾਂਗੇ ਕਿ ਇਹਦੀ ਫੋਲਡਿੰਗ ਕਿਵੇਂ ਹੋਊਗੀ, ਬਹੁਤ ਸੋਹਣੀ ਬਣ ਕੇ ਆਊਗੀ। ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ ਜੀ। ਆ ਜਾਓ, ਆਪਾਂ ਤੁਹਾਨੂੰ ਸਟਿਚਿੰਗ ਦੱਸਾਂਗੇ ਹੁਣ ਇਹਦੀ ਕਿਵੇਂ ਹੋਊਗੀ। ਹੈਲੋ, ਹਾਂਜੀ, ਹਾਂ, ਹੁਣ ਆਪਾਂ ਇਹਦੀ ਕਰਾਂਗੇ ਸਟਿਚਿੰਗ, ਤੁਹਾਨੂੰ ਕਟਿੰਗ ਦੱਸੀ ਹੈ ਹਨਾ। ਆ ਦੇਖੋ, ਆਪਾਂ ਬਾਜੂ ਹੈ ਜਿਹੜੀ, ਇਹਦੀ ਕਰਾਂਗੇ ਹੁਣ ਸਟਿਚਿੰਗ। ਤੇ ਇਹ ਆਪਾਂ ਨੇ ਸਟਿਚਿੰਗ ਕਰਨ ਵਾਸਤੇ ਪਤਾ ਕੀ ਕਰਨਾ ਹੈ? ਆਪਾਂ ਨੇ 1.5 ਇੰਚ ਦੀ ਪੱਟੀ ਕੱਟ ਲੈਣੀ ਹੈ, ਠੀਕ ਹੈ ਜੀ। 1.5 ਇੰਚ ਦੀ ਪੱਟੀ ਕੱਟ ਕੇ ਉਸ ਨੂੰ ਐਦਾਂ ਇਹਦੇ ਮੂਹਰੇ ਲਾਉਣ ਵਾਸਤੇ ਇਹਦੀ ਫਿਨਿਸ਼ਿੰਗ ਪੱਟੀ ਉਹ ਸਮਝ ਲਓ ਤੁਸੀਂ। ਤੇ ਇਹਨੂੰ ਇੱਕ ਪਾਸੋਂ ਜਦੋਂ ਆਪਾਂ ਨੇ ਫੋਲਡ ਕਰਨਾ ਨਾ, ਗੁਲਾਈ ਵਾਸਤੇ ਤਿਆਰ ਕਰਨੀ ਹੈ ਪੱਟੀ, ਤੁਸੀਂ ਐਦਾਂ ਕਰਨਾ, ਦੇਖੋ।
ਐਵੇਂ ਨਾ ਇਹਨੂੰ ਐਵੇਂ ਫੋਲਡ ਕਰ ਲੈਣਾ, ਠੀਕ ਹੈ। ਇਹਨੂੰ ਐਵੇਂ ਫੋਲਡ ਕਰਕੇ ਨਾ ਇਹ ਏਦਾਂ ਧਰੋ ਮਸ਼ੀਨ ਨੀਚੇ, ਹਨਾ। ਫਿਰ ਇਹਨੂੰ ਇਹ ਜਿਹੜੀ ਆਪਣੀ ਉਂਗਲ ਹੈ ਨਾ, ਐਵੇਂ ਰੱਖਣੀ ਹੈ ਪਿੱਛੇ, ਇਹਨੂੰ ਕੈਂਚੀ ਦੇ ਵੱਲ ਐਵੇਂ ਰੱਖਣੀ ਹੈ ਉਂਗਲ, ਠੀਕ ਹੈ। ਇਹਨੂੰ ਐਵੇਂ ਕੱਪੜੇ ਨੂੰ ਇਕੱਠਾ ਕਰੀ ਜਾਣਾ। ਆ ਦੇਖੋ, ਇਹ 'ਚ ਐਂ ਚੁੰਨਟਾਂ ਪਾਉਣੀਆਂ ਨੇ, ਠੀਕ ਹੈ। ਆਪਾਂ ਨੇ ਤੇ ਐਂ ਚੁੰਨਟਾਂ ਪਾਉਣੀਆਂ ਨੇ ਤੇ ਏਦਾਂ ਦੇਖੋ। ਦੇਖੋ, ਆਪਣੀ ਨਾ ਜਿਹੜੀ ਉਹ ਆ, ਮਤਲਬ ਕਿ ਉਹ ਆ ਜਿਹੜੀ ਮਤਲਬ ਪੱਟੀ ਆਪਾਂ ਤਿਆਰ ਕਰੀ ਆ, ਤੇ ਕੁਛ ਐਵੇਂ ਦਿਸੂਗੀ ਤੁਹਾਨੂੰ। ਆ ਦੇਖੋ ਜੀ, ਐਵੇਂ ਚੁੰਨਟਾਂ ਪੈ ਜਾਣਗੀਆਂ, ਠੀਕ ਹੈ। ਐਵੇਂ ਚੁੰਨਟਾਂ ਪਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਹਨੂੰ ਇੱਕ ਸਾਈਡ ਤੇ ਰੱਖ ਕੇ ਪਹਿਲਾਂ ਆਪਾਂ ਨੇ ਇਹ ਮਤਲਬ ਕਿ ਲੈਸ ਲਾ ਲੈਣੀ ਆ। ਪਹਿਲਾਂ ਆਪਾਂ ਨਾ ਪੁੱਠੇ ਪਾਸੇ, ਮਤਲਬ ਕਿ ਪੁੱਠੀ ਲੈਸ ਰੱਖ ਕੇ ਲਾ ਲੈਣੀ ਇਹਦੇ ਅੰਦਰ ਰਾਉਂਡ ਸਰਕਲ ਜਿਹਾ। ਏਦਾਂ ਲੈਸ ਲਾ ਲਓ। ਲੈਸ ਲਾਉਣੀ ਹੈ ਤਾਂ ਵੀ, ਜੇ ਨਹੀਂ ਲੈਸ ਲਾਉਣੀ ਫਿਰ ਮਤਲਬ ਸਿੰਪਲ ਪੱਟੀ ਜੋੜ ਲਓ ਤੁਸੀਂ। ਖੜ ਜਾ, ਹਜੇ ਨਹੀਂ। ਹਾਂਜੀ, ਦੇਖੋ ਨਾ, ਆਪਾਂ ਨੇ ਐਵੇਂ ਲੈਸ ਲਾ ਲਈ। ਲੈਸ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਕੀ ਕਰਨਾ, ਆਹ ਦੇਖੋ, ਜਿਹੜੀ ਆਪਾਂ ਨੇ ਪੱਟੀ ਬਣਾਈ ਹੈ ਨਾ, ਹਨਾ, ਇਹਨੂੰ ਐ ਰੱਖ ਲੈਣਾ। ਆ ਦੇਖੋ, ਐਵੇਂ ਇਹ ਐਵੇਂ ਆਊਗੀ, ਹਨਾ। ਫਿਰ ਤੁਸੀਂ ਇੱਧਰਲੇ ਪਾਸੇ ਤੋਂ ਨਾ ਇਹਨੂੰ ਐਵੇਂ ਰੱਖ ਲੈਣਾ। ਇਹ ਦੇਖੋ, ਇਹ ਜਿਹੜਾ ਬਾਜੂ ਹੈ ਜਿਹੜੀ ਉੱਪਰ ਰੱਖ ਲੈਣੀ ਹੈ ਤੇ ਇਹਨੂੰ ਐ ਰੱਖ ਕੇ, ਆ ਦੇਖੋ ਜੀ, ਫਿਰ ਜਿੱਥੇ ਆਪਾਂ ਲੈਸ ਦੀ ਸਟਿਚ ਲਾਈ ਹੈ ਹਨਾ, ਇਹਦੇ ਉੱਪਰ ਉੱਪਰ ਲਾਉਣੀ ਹੈ ਸਿਲਾਈ ਆਪਾਂ।
ਆਹ ਦੇਖੋ, ਲੱਗ ਗਈ, ਪੱਟੀ ਲੱਗ ਗਈ। ਤੇ ਪੱਟੀ ਲੱਗਣ ਤੋਂ ਬਾਅਦ ਨਾ ਇਹ ਆਪਣੇ ਆਪ ਫੋਲਡ ਹੋ ਜਾਂਦੀ ਹੈ ਅੰਦਰ ਨੂੰ। ਆ ਦੇਖੋ, ਠੀਕ ਹੈ ਜੀ। ਆ ਦੇਖੋ, ਅੰਦਰ ਨੂੰ ਫੋਲਡ ਹੋ ਗਈ ਆਪਣੀ, ਏਦਾਂ ਆਊਗੀ। ਇਹ ਦੇਖੋ, ਜਦੋਂ ਪੂਰੇ ਪ੍ਰੈਸ ਮਾਰਾਂਗੇ ਨਾ, ਐਨ ਆ ਜਾਊ। ਦੇਖੋ, ਇਹ ਦੇਖੋ। ਦੇਖੋ, ਐ ਆ ਜਾਊ। ਦੇਖੋ, ਇਹਦੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ, ਹਨਾ? ਐ ਆ ਜੂਗੀ। ਆਪਾਂ ਤੁਹਾਨੂੰ ਪ੍ਰੈਸ ਕਰਕੇ, ਇਹਨੂੰ ਪੂਰੀ ਪ੍ਰੈਸ ਕਰਕੇ ਪੂਰਾ ਦਿਖਾਉਣੇ ਆ ਤੇ ਤੁਸੀਂ ਦੇਖਿਓ ਵੀ ਇਹ ਕਿਵੇਂ ਦੀ ਇਹਦੀ ਉਹ ਆਉਂਦੀ ਹੈ। ਪਿੱਛੋਂ ਕਰ ਦਿਓ। ਹਾਂਜੀ, ਦੇਖੋ, ਆਪਾਂ ਇਹਨੂੰ ਪ੍ਰੈਸ ਕਰ ਲਿਆ, ਠੀਕ ਹੈ। ਇਹਦੀ ਕੁਛ ਫਿਨਿਸ਼ਿੰਗ ਏਦਾਂ ਆਉਂਦੀ, ਦੇਖੋ, ਐਵੇਂ ਸਰਕਲ ਹੁੰਦਾ। ਜਿਹੜੀ ਆਪਾਂ ਪਾਕਿਸਤਾਨੀ ਬਾਜੂ ਬਣਾਉਂਦੇ ਆ, ਹਨਾ, ਉਹ ਮਤਲਬ ਐਵੇਂ ਸਿੱਧੀ ਹੋ ਗਈ ਹੈ ਨਾ। ਸਿੱਧੀ ਹੋ ਕੇ ਮਤਲਬ ਕਿ ਜਦੋਂ ਜਿਹੜਾ ਆਪਣਾ ਇਹ ਮੂਹਰੀ ਵਾਲਾ ਸਾਈਡ ਹੁੰਦਾ, ਇਹ ਕੱਪੜਾ ਨਾ ਅੱਗੇ ਜੇ ਲਮਕੀ ਜਾਂਦਾ ਹੈ, ਤੇ ਇਹਦਾ ਜਿਹੜਾ ਇਹ ਕੱਪੜਾ ਨਾ, ਤਾਂ ਇਹ ਅੱਗੇ ਨਹੀਂ ਲਮਕਣਾ, ਠੀਕ ਹੈ ਜੀ। ਆਪਾਂ ਤੁਹਾਨੂੰ ਇਹਦੀ ਸਟਿਚ ਲਾ ਕੇ ਦਿਖਾਉਣੇ ਆ। ਤੇ ਆਹ ਦੇਖੋ, ਐਨ ਰਾਊਂਡ ਸ਼ੇਪ ਵਿੱਚ ਇਹ ਸਰਕਲ ਘੁੰਮ ਜਾਂਦਾ ਜਦੋਂ ਆਪਾਂ ਚੋਣਾ ਪਾ ਕੇ ਬਣਾਉਣੇ ਆ ਪੱਟੀ। ਤੁਹਾਨੂੰ ਦਿਖਾਵਾਂਗੇ ਹੁਣ। ਹਾਂਜੀ, ਆਹ ਦੇਖੋ। ਐਵੇਂ। ਕਿੰਨੀ ਵਧੀਆ ਆਉਂਦੀ ਹੈ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਸਾਡੀ ਵੀਡੀਓ ਨੂੰ ਕਰਿਓ ਜੀ ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਬੈਲ ਬਾਜੂ ਦੀ ਕਟਿੰਗ ਐਂਡ ਸਟਿਚਿੰਗ ਕਿਵੇਂ ਦੀ ਲੱਗੀ। ਤੇ ਉਹ ਦੇਖਿਓ, ਬਾਕੀ ਕਟਿੰਗ ਕਰਕੇ ਜ਼ਰੂਰ ਦੇਖਿਓ ਜੀ, ਹਨਾ। ਬਾਕੀ ਤੁਹਾਨੂੰ ਅਸੀਂ ਲਾ ਕੇ ਵੀ ਦਿਖਾਉਣੇ ਆ। ਹਾਂਜੀ, ਆਹ ਦੇਖੋ, ਆਪਾਂ ਨੇ ਆਹ ਲਾ ਲਈ, ਬੈਲ ਬਾਜੂ ਲਾ ਲਈ। ਹੁਣ ਤੁਸੀਂ ਦੇਖੋ, ਇਹ ਏਦਾਂ ਆਈ ਹੈ, ਹਨਾ, ਤੇ ਏਦਾਂ ਉਹ ਆਇਆ, ਆਹ ਦੇਖੋ। ਤੇ ਉਹ ਆਹ ਦੇਖੋ। ਹੁਣ ਜਿਹੜੀ ਇਹਦੀ ਇਹ ਵਾਲੀ ਉਹ ਹੈ ਨਾ, ਇਹ ਅੱਗੇ ਐਨ ਲਟਕੂਗੀ, ਨਾ ਆਪਾਂ ਨੂੰ ਸਿਲਾਈ ਮਾਰਨ ਦੀ ਲੋੜ ਹੈ। ਦੇਖੋ, ਇਹ ਐਵੇਂ ਆਈ ਹੈ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।